ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਣ ਵਾਸਤੇ ਵੱਡੇ ਭਾਗ ਚਾਹੀਦੇ ਹਨ। ਵੱਡੇ ਭਾਗਾਂ ਤੋਂ ਬਿਨਾਂ ਸਤ ਸੰਗਤ ਪ੍ਰਾਪਤ ਨਹੀਂ ਹੋਇਆ ਕਰਦੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗਾਂ ਦੇ ਨਾਲ ਸੰਗਤ ਮਿਲਿਆ ਕਰਦੀ ਹੈ। ਅੱਜ ਦੇ ਹੁਕਮ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਛੇ ਸੌ ਤਿਹੱਤਰ ਤੇ ਚੁਹੱਤਰ ਅੰਗ ਤੇ ਬਖਸ਼ਿਸ਼ ਕਰਦੇ ਹਨ ਕਿ ਸਤਿਗੁਰੂ ਜੀ, ਤੁਸੀਂ ਦਾਤਾਂ ਦੇਣ ਵਾਲੇ ਦਾਤੇ ਆਪ ਹੋ। ਹਰ ਇੱਕ ਜੀਵ ਦੀ ਰੱਖਿਆ ਕਰਨ ਵਾਲੇ, ਉਸ ਦੀ ਪ੍ਰਤਪਾਲਣਾ ਕਰਨ ਵਾਲੇ, ਉਸ ਦੇ ਦੁੱਖ ਸੁੱਖ ਦੇ ਰਾਖੇ ਤੁਸੀਂ ਆਪ ਹੋ। ਬਖਸ਼ਿਸ਼ ਕਰਦੇ ਹਨ ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਸਤਿਗੁਰੂ ਜੀ, ਤੁਸੀਂ ਦਾਤਾਂ ਦੇਣ ਵਾਲੇ ਦਾਤੇ ਆਪ ਹੋ। ਹਰ ਇੱਕ ਜੀਵ ਦੀ, ਮਨੁੱਖ ਦੀ ਪ੍ਰਤਪਾਲਣਾ ਤੁਸੀਂ ਆਪ ਕਰਦੇ ਹੋ, ਕਿਉਂਕਿ ਅਸੀਂ ਆਪ ਜੀ ਦੇ ਧਾਰੇ ਹੋਏ ਬਾਲਕ ਹਾਂ। ਤੁਸੀਂ ਮੇਨ ਆਗੂ, ਮੇਨ ਖਸਮ ਤੁਸੀਂ ਮਨੁੱਖ ਜੀਵ ਦੇ ਆਪ ਹੋ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਸ ਤਰ੍ਹਾਂ ਪਿਤਾ ਆਪਣੇ ਬੱਚਿਆਂ ਨੂੰ ਪਾਲਦਾ ਹੈ, ਪ੍ਰਤਪਾਲਣਾ ਕਰਦਾ ਹੈ, ਉਸ ਦੀ ਹਰ ਇੱਕ ਜ਼ਰੂਰਤ ਪੂਰੀ ਕਰਦਾ ਹੈ, ਉਸੇ ਤਰ੍ਹਾਂ ਸਤਿਗੁਰ ਜੀ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਛਿਨ ਛਿਨ ਹਰ ਇੱਕ ਪਲ ਤੁਸੀਂ ਸਾਡੀ ਪ੍ਰਤਪਾਲਣਾ ਕਰਦੇ ਹੋ, ਕਿਉਂਕਿ ਅਸੀਂ ਆਪ ਜੀ ਦੇ ਬਾਲਕ ਹਾਂ, ਆਪ ਜੀ ਦੇ ਧਾਰੇ ਹੋਏ ਬੱਚੇ ਹਾਂ। ਇਸ ਕਰਕੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਤੁਸੀਂ ਸਾਡੀ ਪ੍ਰਤਪਾਲਣਾ ਕਰਦੇ ਹੋ।
ਜਿਹਵਾ ਏਕ ਕਵਨ ਗੁਣ ਕਹੀਐ। ਸਾਡੀ ਜੀਭ ਇੱਕ ਹੈ, ਆਪ ਜੀ ਦੇ ਗੁਣ ਬੇਅੰਤ ਹਨ ਜਿਹੜੇ ਬਿਆਨ ਨਹੀਂ ਕੀਤੇ ਜਾ ਸਕਦੇ। ਇੱਕ ਜੀਭ ਦੇ ਨਾਲ ਆਪ ਜੀ ਦੇ ਕਿਹੜੇ-ਕਿਹੜੇ ਗੁਣ ਬਿਆਨ ਕਰੀਏ, ਬਿਆਨ ਨਹੀਂ ਕੀਤੇ ਜਾ ਸਕਦੇ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਐ ਬੇਅੰਤ ਗੁਣਾਂ ਦੇ ਮਾਲਕ, ਬੇਸੁਮਾਰ ਅਥਾਹ ਗੁਣਾਂ ਦੇ ਮਾਲਕ, ਤੇਰੋ ਅੰਤ ਨਾ ਕਿਨਹੀ ਲਹੀਐ। ਅੱਜ ਤੱਕ ਤੇਰਾ ਕਿਸੇ ਨੇ ਅੰਤ ਨਹੀਂ ਪਾਇਆ, ਤੇਰਾ ਅੰਤ ਪਾਉਣ ਵਾਲਾ ਇਸ ਸ੍ਰਿਸ਼ਟੀ ਦੇ ਉੱਤੇ ਕੋਈ ਨਹੀਂ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਜਿਸ ਤਰ੍ਹਾਂ ਪਿਤਾ ਆਪਣੇ ਬੱਚਿਆਂ ਨੂੰ ਅਨੇਕਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਸਮਝਾਉਂਦਾ ਹੈ ਕਿ ਮਾੜੀ ਸੁਸਾਇਟੀ ਦੇ ਵਿੱਚ ਨਹੀਂ ਜਾਣਾ, ਮਾੜੇ ਬੱਚਿਆਂ ਵਿੱਚ ਨਹੀਂ ਬੈਠਣਾ, ਕੁਰਾਹੇ ਨਹੀਂ ਪੈਣਾ, ਉਸੇ ਤਰ੍ਹਾਂ ਸਤਿਗੁਰੂ ਜੀ ਸਾਡੇ ਕਰੋੜਾਂ ਹੀ ਅਪਰਾਧ ਪਾਪ ਬਖਸ਼ ਲੈਂਦੇ ਹਨ। ਅਨੇਕ ਵਿਧੀ ਸਮਝਾਵੋ, ਅਨੇਕਾਂ ਤਰੀਕਿਆਂ ਨਾਲ ਸਮਝਾਉਣਾ ਕਰਦੇ ਹਨ। ਜਿਸ ਤਰ੍ਹਾਂ ਬਾਲਕ ਮੂੜਮਤੀ ਹੋਇਆ ਕਰਦਾ ਹੈ ਮਨੁੱਖ, ਉਸੇ ਤਰ੍ਹਾਂ ਹੋਛੀ ਮਤ ਵਾਲਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਸਤਿਗੁਰੂ ਜੀ, ਸਾਨੂੰ ਗਿਆਨ ਨਹੀਂ, ਸਾਨੂੰ ਸਮਝ ਨਹੀਂ, ਸਾਡੀ ਹੋਛੀ ਮਤ ਹੈ, ਥੋੜੀ ਮਤ ਹੈ, ਪਰ ਫਿਰ ਵੀ ਤੁਸੀਂ ਆਪਣਾ ਮੁੱਢ ਕਦੀਮਾਂ ਵਾਲਾ ਪਿਆਰ ਵਾਲਾ ਸੁਭਾਅ ਹਮੇਸ਼ਾ ਚੇਤੇ ਰੱਖਦੇ ਹੋ। ਜਿਸ ਤਰ੍ਹਾਂ ਬੱਚਾ ਕੋਈ ਵੀ ਗਲਤੀ ਕਰ ਲਵੇ, ਮਾਂ ਫਿਰ ਵੀ ਗਲ ਦੇ ਨਾਲ ਲਾ ਲੈਂਦੀ ਹੈ, ਪਿਤਾ ਫਿਰ ਵੀ ਗਲ ਦੇ ਨਾਲ ਲਾ ਲੈਂਦਾ ਹੈ, ਉਸੇ ਤਰ੍ਹਾਂ ਸਤਿਗੁਰੂ ਜੀ ਸਾਡੇ ਕਰੋੜਾਂ ਹੀ ਪਾਪ ਅਪਰਾਧ ਬਖਸ਼ ਕੇ ਸਾਨੂੰ ਫਿਰ ਗਲ ਦੇ ਨਾਲ ਲਾ ਲੈਂਦੇ ਹਨ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਸਤਿਗੁਰੂ ਜੀ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਨ, ਆਪ ਜੀ ਦਾ ਆਸਰਾ ਤੱਕਿਆ ਗਿਆ, ਕਿਉਂਕਿ ਸਾਡੇ ਸੱਜਣ ਮਿੱਤਰ ਤੁਸੀਂ ਆਪ ਹੋ, ਸਾਕ ਸੰਬੰਧੀ ਰਿਸ਼ਤੇਦਾਰ ਤੁਸੀਂ ਆਪ ਹੋ। ਇਸ ਕਰਕੇ ਕੇਵਲ ਤੇ ਕੇਵਲ ਆਪ ਜੀ ਦਾ ਹੀ ਆਸਰਾ ਤੱਕਿਆ ਗਿਆ।
ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਇਹ ਸਭ ਜੀਵਾਂ ਦੀ ਰੱਖਿਆ ਕਰਨ ਵਾਲੇ ਦਿਆਲਤਾ ਦੇ ਸੋਮੇ ਨਾਨਕ ਨੂੰ ਆਪਣੇ ਘਰ ਦਾ ਗੁਲਾਮ ਗੋਲਾ ਬਣਾ ਕੇ ਰੱਖ ਲੈ। ਧਿਆਨ ਦੇਣਾ ਗੁਰਮੁਖ ਪਿਆਰਿਓ, ਸਤਿਗੁਰੂ ਜੀ ਨੇ ਆਪਣੇ ਮਨ ਨੂੰ ਸੰਬੋਧਨ ਕਰਦਿਆਂ ਜੀਵ ਨੂੰ ਸਮਝਾਉਣਾ ਕੀਤਾ ਹੈ ਕਿ ਗੁਰੂ ਦੇ ਨਾਲ ਪਿਆਰ ਐਸਾ ਹੋਵੇ, ਗੁਰੂ ਦੇ ਨਾਲ ਪਿਆਰ ਐਸਾ ਹੋਵੇ ਕਿ ਸਤਿਗੁਰੂ ਜੀ ਆਪਣੇ ਦਰ ਦਾ ਗੁਲਾਮ ਬਣਾ ਕੇ, ਦਾਸ ਬਣਾ ਕੇ ਰੱਖ ਲੈ। ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਜਿਸ ਤਰ੍ਹਾਂ ਕੁੱਤਾ ਘਰ ਦੇ ਬਾਹਰ ਬੰਨਿਆ ਹੋਵੇ ਨਾ, ਤੇ ਉਹ ਘਰ ਦਾ ਰਖਵਾਲਾ ਬਣ ਕੇ ਰਹਿੰਦਾ ਹੈ, ਉਸੇ ਤਰ੍ਹਾਂ ਦਰ ਦੇ ਉੱਤੇ ਆ ਕਰਕੇ ਗੁਰੂ ਦੀ ਸਿਫਤ ਸਲਾਹ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਗੁਰੂ ਦੀ ਸਿਫਤ ਸਲਾਹ ਕਰਦੇ ਰਹੀਏ ਤੇ ਸਤਿਗੁਰੂ ਜੀ ਵੀ ਸਾਡੀਆਂ ਝੋਲੀਆਂ ਭਰਦੇ ਰਹਿੰਦੇ ਹਨ। ਫਿਰ ਹਰ ਇੱਕ ਸੁੱਖ ਦੇ ਵਿੱਚ, ਦੁੱਖ ਦੇ ਵਿੱਚ ਉਹ ਆਪ ਰਾਖੇ ਹੁੰਦੇ ਹਨ। ਜਿਸ ਤਰ੍ਹਾਂ ਮੱਖਣ ਸ਼ਾਹ ਲੁਬਾਣਾ ਦਾ ਜਹਾਜ਼ ਸਮੁੰਦਰ ਦੇ ਵਿੱਚ ਫਸ ਗਿਆ ਤੇ ਚਾਰੇ ਪਾਸੇ ਕੋਈ ਵੀ ਉਪਚਾਰ ਨਹੀਂ ਕਿ ਸਮੁੰਦਰੀ ਜਹਾਜ਼ ਅੱਗੇ ਜਾ ਸਕੇ। ਇਹ ਸਮੁੰਦਰ ਦਾ ਵਪਾਰ ਕਰਦੇ ਹਨ, ਸਮੁੰਦਰਾਂ ਦੇ ਵਿੱਚ ਸਮੁੰਦਰੀ ਜਹਾਜ਼ ਹਨ ਇਸ ਦੇ। ਬਹੁਤ ਹੀ ਅਮੀਰ ਗਿਣਿਆ ਗਿਆ ਹੈ ਮੱਖਣ ਸ਼ਾਹ ਲੁਬਾਣਾ। ਭਾਈ ਮਨੀ ਸਿੰਘ ਦੇ ਇਹ ਸਹੁਰਾ ਸਾਹਿਬ ਹੋਏ ਹਨ। ਆਪਾਂ ਸਾਰਿਆਂ ਨੇ ਮੱਖਣ ਸ਼ਾਹ ਲੁਬਾਣਾ ਬਾਰੇ ਸੁਣਿਆ ਤੇ ਪੜ੍ਹਿਆ ਵੀ ਹੈ। ਮੱਖਣ ਸ਼ਾਹ ਲੁਬਾਣਾ ਦੇ ਨਾਲ ਪੰਜ ਸੌ ਸਿਪਾਹੀ ਨਾਲ ਰਿਹਾ ਕਰਦੇ ਸਨ। ਧਿਆਨ ਦੇਣਾ ਗੁਰਮੁਖ ਪਿਆਰਿਓ, ਉਹਨਾਂ ਦੀ ਰਖਵਾਲੀ ਵਾਸਤੇ, ਉਹਨਾਂ ਦੀ ਰੱਖਿਆ ਵਾਸਤੇ ਪੰਜ ਸੌ ਸਿਪਾਹੀ ਹਰ ਸਮੇਂ ਉਹਨਾਂ ਦੇ ਨਾਲ ਰਿਹਾ ਕਰਦੇ ਸਨ। ਤੇ ਅਨੇਕਾਂ ਹੀ ਸਮੁੰਦਰੀ ਜਹਾਜ਼ ਇਹਨਾਂ ਦੇ ਆਪਣੇ ਸਨ, ਅਨੇਕਾਂ ਹੀ ਗੱਡੇ ਚੱਲਦੇ ਸਨ। ਇਹਨਾਂ ਦਾ ਲੂਣ ਦਾ ਵਪਾਰ ਹੋਣ ਕਰਕੇ ਹੀ ਲੂਬਾਣਾ ਪਿਆ, ਭਾਵ ਕਿ ਲੂ ਤੋਂ ਲੂਣ ਦਾ ਵਪਾਰੀ ਤੇ ਬਾਣਾ ਤੋਂ ਬਾਣੀਆ, ਲੂਣ ਦਾ ਵਪਾਰੀ ਬਾਣੀਆ। ਬਹੁਤ ਵੱਡਾ ਸ਼ਾਹੂਕਾਰ ਸੀ ਇਹ ਮੱਖਣ ਸ਼ਾਹ ਲੁਬਾਣਾ। ਪਰ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਇਸ ਨੇ ਅਰਦਾਸ ਕੀਤੀ। ਜਦੋਂ ਜਹਾਜ਼ ਫਸ ਗਿਆ, ਨਿਕਲਿਆ ਨਾ, ਤੇ ਅਰਦਾਸ ਕੀਤੀ ਕਿ ਸਤਿਗੁਰੂ ਜੀ ਮੇਰਾ ਜਹਾਜ਼ ਬੇੜਾ ਬੰਨੇ ਲਾ ਦਿਓ, ਮੈਂ ਪੰਜ ਸੌ ਮੋਹਰਾਂ ਆਪ ਜੀ ਦੀ ਸ਼ਰਨ ਦੇ ਵਿੱਚ ਭੇਟਾ ਵਜੋਂ ਦੇਵਾਂਗਾ।
ਧਿਆਨ ਦੇਣਾ ਗੁਰਮੁਖ ਪਿਆਰਿਓ, ਆਪਾਂ ਵੀ ਜਦੋਂ ਦੁੱਖ ਦੇ ਵਿੱਚ ਹੁੰਦੇ ਹਾਂ ਤੇ ਆਪਾਂ ਅਨੇਕਾਂ ਤਰ੍ਹਾਂ ਦੀਆਂ ਭੇਟਾਂ ਮੰਨ ਲੈਂਦੇ ਹਾਂ, ਕੋਈ ਪਾਠ ਮੰਨ ਲਿਆ, ਕੋਈ ਸੁਖਮਨੀ ਸਾਹਿਬ ਮੰਨ ਲਿਆ, ਕਦੇ ਰੁਮਾਲਾ ਮੰਨ ਲਿਆ, ਪਰ ਮੁੜ ਕੇ ਆਪਾਂ ਭੁੱਲ ਜਾਂਦੇ ਹਾਂ। ਪਰ ਮੱਖਣ ਸ਼ਾਹ ਲੁਬਾਣਾ ਨੇ ਜਹਾਜ਼ ਜਦੋਂ ਬੇੜੇ ਲੱਗ ਗਿਆ, ਕਿਨਾਰੇ ਲੱਗ ਗਿਆ, ਤੇ ਸਮਾਂ ਪਾ ਕੇ ਇਹਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਦੀ ਗੱਦੀ ਤੇ ਨੌਵੇਂ ਪਾਤਸ਼ਾਹ ਹਨ ਤੇ ਉਹ ਬਾਬਾ ਬਕਾਲਾ ਵਿਖੇ ਹਨ। ਸੰਗਤਾਂ ਨੂੰ ਨਾਲ ਲੈ ਕਰਕੇ, ਪਰਿਵਾਰ ਨੂੰ ਨਾਲ ਲੈ ਕੇ ਜਦੋਂ ਆਇਆ ਤੇ ਆ ਕੇ ਕੀ ਵੇਖਿਆ ਕਿ ਇੱਥੇ ਤੇ ਬਾਈ ਗੁਰੂ ਬਣ ਕੇ ਬੈਠੇ ਹਨ। ਸਭ ਤੋਂ ਵੱਡਾ ਗੁਰੂ ਬਣ ਕੇ ਬੈਠਾ ਧੀਰਮਲ। ਧੀਰਮਲ ਇਸ ਕਰਕੇ ਆਪਣੇ ਆਪ ਨੂੰ ਵੱਡਾ ਗੁਰੂ ਮੰਨਦਾ ਸੀ ਕਿਉਂਕਿ ਪੰਚਮ ਪਾਤਸ਼ਾਹ ਨੇ ਸੋਲਾਂ ਸੌ ਇਕਾਹਠ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਲਿਖਵਾਇਆ ਸੀ ਭਾਈ ਗੁਰਦਾਸ ਜੀ ਤੋਂ, ਉਹ ਮਹਾਰਾਜ ਜੀ ਦਾ ਸਰੂਪ ਧੀਰਮਲ ਦੇ ਕੋਲ ਸੀ। ਇਸ ਕਰਕੇ ਆਪਣੇ ਆਪ ਨੂੰ ਵੱਡਾ ਗੁਰੂ ਮੰਨਦਾ ਸੀ ਕਿ ਮੇਰੇ ਕੋਲ ਬਾਣੀ ਹੈ ਤੇ ਜਿਹਦੇ ਕੋਲ ਬਾਣੀ ਹੈ ਉਹ ਗੁਰੂ ਹੈ। ਆਪਣੇ ਆਪ ਨੂੰ ਗੁਰੂ ਮੰਨਦਾ ਸੀ। ਹੁਣ ਬਾਈ ਮੰਜੀਆਂ ਧਾਰ ਕੇ ਬੈਠੇ, ਗੁਰੂ ਬਣ ਕੇ ਬੈਠੇ। ਹੁਣ ਮੱਖਣ ਸ਼ਾਹ ਲੁਬਾਣਾ ਸੋਚਣ ਲੱਗਿਆ ਵੀ ਹੁਣ ਅਸਲੀ ਗੁਰੂ ਕਿਹੜਾ ਹੋਵੇਗਾ। ਸਾਰਿਆਂ ਦੇ ਕੋਲ ਸਾਰੇ ਚੇਲੇ ਚਪਟੇ ਵੀ ਹਨ ਤੇ ਸਾਰੇ ਆਪਣੇ ਆਪ ਨੂੰ ਗੁਰੂ ਕਹਿੰਦੇ ਹਨ, ਪਰ ਅਸਲ ਗੁਰੂ ਕਿਹੜਾ ਹੋਵੇਗਾ? ਹੁਣ ਮਨ ਦੇ ਵਿੱਚ ਵਿਚਾਰ ਆਈ ਕਿ ਮੈਂ ਉਹਨਾਂ ਦੇ ਚਰਨਾਂ ਪਾਸ ਅਰਦਾਸ ਕੀਤੀ ਸੀ ਕਿ ਪੰਜ ਸੌ ਮੋਹਰਾਂ ਚੜਾਵਾਂਗਾ ਭੇਟਾ ਵਜੋਂ, ਜਿਹੜਾ ਅਸਲ ਗੁਰੂ ਹੋਇਆ ਆਪੇ ਹੀ ਮੰਗ ਲਵੇਗਾ। ਹੁਣ ਦੋ ਦੋ ਮੋਹਰਾਂ, ਪੰਜ ਪੰਜ ਮੋਹਰਾਂ ਸਾਰਿਆਂ ਦੇ ਅੱਗੇ ਰੱਖ ਦਿੱਤੀਆਂ। ਹੁਣ ਸੋਨੇ ਦੀਆਂ ਮੋਹਰਾਂ ਹਨ। ਹੁਣ ਸੋਨੇ ਦੀਆਂ ਮੋਹਰਾਂ ਕਿਹੜਾ ਕੀਮਤੀ ਘੱਟ ਹੁੰਦੀਆਂ ਹਨ। ਹੁਣ ਜਿਸ ਅੱਗੇ ਵੀ ਰੱਖੇ ਤੇ ਉਸ ਨੂੰ ਕਵੇ ਤੈਨੂੰ ਲੋਕ ਪਰਲੋਕ ਦਾ ਸੁੱਖ ਮਿਲ ਜਾਵੇ, ਤੇਰੀ ਚੜ੍ਹਦੀ ਕਲਾ ਹੋਵੇ, ਤੇਰੇ ਕਾਰੋਬਾਰ ਚੱਲ ਪੈਣ, ਤੇਰੇ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ। ਸਾਰਿਆਂ ਅੱਗੇ ਮੋਹਰਾਂ ਰੱਖ ਦਿੱਤੀਆਂ, ਪਰ ਮਨ ਨੂੰ ਤਸੱਲੀ ਫਿਰ ਵੀ ਨਾ ਹੋਈ ਕਿ ਅਸਲ ਗੁਰੂ ਕਿਹੜਾ ਹੋਵੇਗਾ। ਤੇ ਗੁਰਮੁਖ ਪਿਆਰਿਓ ਫਿਰ ਪੁੱਛਣਾ ਕੀਤਾ, ਕਹਿੰਦੇ ਕੋਈ ਹੋਰ ਵੀ ਗੁਰੂ ਹੈ ਇੱਥੇ ਕੋਈ ਬੈਠਾ ਹੋਵੇ? ਕਹਿਣ ਲੱਗੇ ਇੱਕ ਹੈ, ਤੇਗਾ ਤੇਗਾ ਕਰਕੇ ਹੈ, ਜ਼ਬਾਨ ਅਲਾਉ ਨਹੀਂ ਕਰਦੀ ਕਿ ਆਪਾਂ ਉਹ ਲਫ਼ਜ਼ ਵਰਤ ਲਈਏ। ਕਹਿਣ ਲੱਗੇ ਇੱਥੇ ਤੇਗਾ ਕਰਕੇ ਕਮਲਾ ਕਮਲਾ ਕਹਿੰਦੇ ਹਨ, ਭੋਰੇ ਦੇ ਵਿੱਚ ਬੈਠਾ ਹੈ। ਕਹਿੰਦੇ ਕਦੋਂ ਕੁ ਦਾ ਬੈਠਾ ਹੋਇਆ? ਕਹਿੰਦੇ ਛੱਬੀ ਸਾਲ ਹੋ ਗਏ ਹਨ ਭੋਰੇ ਦੇ ਵਿੱਚ ਹੈ, ਛੱਬੀ ਸਾਲ ਤੋਂ ਭੋਰੇ ਦੇ ਵਿੱਚ ਹੀ ਹੈ, ਬਾਹਰ ਨਹੀਂ ਆਇਆ।
ਫਿਰ ਮੱਖਣ ਸ਼ਾਹ ਲੁਬਾਣਾ ਨੇ ਸੋਚਿਆ ਹੋਵੇ ਨਾ ਹੋਵੇ ਉਹੀ ਗੁਰੂ ਹੋਣਾ ਹੈ। ਗਿਆ, ਭੋਰੇ ਦੇ ਵਿੱਚ ਗਿਆ, ਉਸੇ ਤਰ੍ਹਾਂ ਪੰਜ ਮੋਹਰਾਂ ਰੱਖੀਆਂ, ਮੱਥਾ ਟੇਕ ਕੇ ਨਮਸਕਾਰ ਕਰਕੇ ਜਦੋਂ ਜਾਣ ਲੱਗਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਮੱਖਣ ਸ਼ਾਹ, ਜਦੋਂ ਬੇੜਾ ਤੇਰਾ ਫਸਿਆ ਹੋਇਆ ਸੀ, ਬੇੜਾ ਡੋਲਦਾ ਸੀ, ਉਦੋਂ ਤੇ ਪੰਜ ਸੌ ਮੋਹਰਾਂ ਮੰਨੀਆਂ ਸੀ, ਹੁਣ ਪੰਜ ਨਾਲ ਹੀ ਸਾਰਨ ਲੱਗਾ ਹੈ। ਹੁਣ ਮਨ ਦੇ ਵਿੱਚ ਫਿਰ ਵੀ ਤਸੱਲੀ ਨਾ ਹੋਈ, ਕਹਿਣ ਲੱਗਾ ਵੀ ਮੇਰੇ ਕੋਲ ਤੇ ਇੰਨੀਆਂ ਕੁ ਹੀ ਮੋਹਰਾਂ ਹਨ। ਤੇ ਸਤਿਗੁਰ ਜੀ ਕਹਿਣ ਲੱਗੇ, ਕਹਿੰਦੇ ਜਦੋਂ ਤੇਰਾ ਬੇੜਾ ਫਸਿਆ ਹੋਇਆ ਸੀ ਨਾ, ਅਸੀਂ ਆਪਣਾ ਮੋਢਾ ਦੇ ਕਰਕੇ ਤੇਰਾ ਬੇੜਾ ਪਾਰ ਲਾਇਆ ਗਿਆ। ਜਦੋਂ ਗੁਰਮੁਖ ਪਿਆਰਿਓ ਮੋਢਾ ਵਿਖਾਇਆ ਤੇ ਮੋਢਾ ਸਾਰਾ ਜ਼ਖਮੀ ਹੋਇਆ ਪਿਆ। ਜਦੋਂ ਇਹ ਮੋਢਾ ਵੇਖਿਆ ਤੇ ਮੱਖਣ ਸ਼ਾਹ ਲੁਬਾਣਾ ਸਤਿਗੁਰ ਜੀ ਦੀ ਚਰਨੀ ਪੈ ਗਿਆ ਤੇ ਧਾਹਾਂ ਮਾਰ ਕੇ ਵੈਰਾਗ ਕਰਨ ਲੱਗਿਆ, ਸਤਿਗੁਰ ਜੀ ਮੈਂ ਆਪ ਜੀ ਦੀ ਹੀ ਭਾਲ ਦੇ ਵਿੱਚ ਸੀ, ਮੈਨੂੰ ਅਸਲ ਗੁਰੂ ਦੀ ਪਛਾਣ ਨਹੀਂ ਸੀ। ਪੰਜ ਸੌ ਮੋਹਰਾਂ ਰੱਖੀਆਂ ਤੇ ਬੇਨਤੀ ਕੀਤੀ ਕਿ ਸਤਿਗੁਰ ਜੀ ਮੇਰੇ ਵਰਗੇ ਅਨੇਕਾਂ ਹੀ ਸਿੱਖ ਹਨ ਜਿਹੜੇ ਦੁੱਖਾਂ ਦੇ ਵਿੱਚ ਹਨ, ਕਿਰਪਾ ਕਰੋ, ਦਰਸ਼ਨ ਦੇਣਾ ਕਰੋ। ਉਸ ਸਮੇਂ ਗੁਰਮੁਖ ਪਿਆਰਿਓ ਮੱਖਣ ਸ਼ਾਹ ਲੁਬਾਣਾ ਨੇ ਚਵਾਰੇ ਚੜ੍ਹ ਕੇ, ਕੋਠੇ ਚੜ੍ਹ ਕੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਰੋਲਾ ਪਾ ਦਿੱਤਾ ਕਿ ਮੈਨੂੰ ਗੁਰੂ ਲੱਭ ਗਿਆ ਹੈ। ਅੱਜ ਵੀ ਗੁਰੂ ਸਾਡੇ ਅੰਦਰ ਹੈ, ਪਰ ਗੱਲ ਹੈ ਲੱਭਣ ਦੀ। ਸ਼ੌ ਤੇਰੇ ਨਾਲ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਬੁੱਲੇ ਸ਼ਾਹ ਦਾ ਕਹਿਣਾ ਹੈ। ਗੱਲ ਹੈ ਜਦੋਂ ਸਾਡੀ ਉਹ ਅੱਖ ਵੇਖਣ ਵਾਲੀ ਬਣ ਗਈ ਨਾ, ਫਿਰ ਸਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਗੁਰੂ ਅੰਦਰ ਬੈਠਾ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੁੱਲੇ ਸੋ ਭਰਮ ਭੁਲਾਹੇ। ਸਾਰਾ ਕੁਝ ਘਰ ਹੈ, ਪਰ ਗੱਲ ਹੈ ਭਾਲ ਕਰਨ ਦੀ, ਲੱਭਣ ਦੀ। ਜੋ ਖੋਜੈ ਸੋ ਪਾਵੈ, ਜੋ ਬ੍ਰਹਮੰਡੈ ਸੋ ਪਿੰਡੈ, ਜੋ ਖੋਜੈ ਸੋ ਪਾਵੈ, ਜਿਸ ਨੇ ਵੀ ਖੋਜ ਕੀਤੀ ਹੈ। ਇਸ ਕਰਕੇ ਗੁਰਮੁਖ ਪਿਆਰਿਓ ਇੱਕੋ ਅਰਦਾਸ ਕਰਨੀ ਹੈ ਕਿ ਸਤਿਗੁਰ ਜੀ ਨਾਮ ਦੀ ਦਾਤ ਗੁਰਸਿੱਖੀ ਜੀਵਨ ਮਿਲ ਜਾਵੇ ਤੇ ਸਾਡਾ ਵੀ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਸਕੇ। ਸਤਿਗੁਰ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।